ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਨਵੇਂ ਬਲੌਗ 'ਚ ਤੁਹਾਡਾ welcome ਕਰਦੇ ਹਾਂ ਆਪਾਂ। ਅੱਜ ਆਪਾਂ ਜਾ ਰਹੇ ਹਾਂ ਗੁਰਦੁਆਰਾ ਸਾਹਿਬ ਫਲੈਰੋ ਬਰੇਸ਼ੀਆ ਦੇ ਵਿੱਚ। ਉੱਥੇ ਸੰਤ ਬਾਬਾ ਪ੍ਰੇਮ ਸਿੰਘ ਜੀ ਮੁਰਾੜੇ ਵਾਲਿਆਂ ਦੀ ਬਰਸੀ ਮਨਾਈ ਜਾਣੀ ਆ। ਅੱਜ ਆਪਾਂ ਉੱਥੇ ਚੱਲਦੇ ਹਾਂ। ਬਹੁਤ ਭਰਵਾਂ ਇਕੱਠ ਹੋਣਾ ਸੰਗਤਾਂ ਦਾ ਉੱਥੇ। ਤੇ ਅੱਜ ਤੁਹਾਨੂੰ ਦਿਖਾਉਂਦੇ ਸਾਰਾ ਫਲੈਰੋ ਗੁਰੂ ਘਰ, ਬਹੁਤ ਵੱਡਾ ਗੁਰੂ ਘਰ ਆ। ਲਗਭਗ ਇਟਲੀ ਦਾ ਮੈਨੂੰ ਲੱਗਦਾ ਸ਼ਾਇਦ ਸਭ ਤੋਂ ਵੱਡਾ ਗੁਰੂ ਘਰ ਆ। ਨਵੀਂ ਬਿਲਡਿੰਗ ਲਈ ਉਹਨਾਂ ਨੇ। ਸਾਰਾ ਤੁਹਾਨੂੰ ਅੱਜ ਦਿਖਾਵਾਂਗੇ ਉੱਥੇ ਦਾ ਆਲਾ ਦੁਆਲਾ ਤੇ ਬਰਸੀ ਵੀ ਦਿਖਾਵਾਂਗੇ ਸਾਰੀ। ਸੰਗਤਾਂ ਬਹੁਤ ਪਹੁੰਚੀਆਂ ਹੋਈਆਂ ਤੇ ਆਪਾਂ ਹੁਣ ਚੱਲਦੇ ਹਾਂ ਉੱਥੇ ਨੂੰ ਤੇ ਦੇਖਦੇ ਹਾਂ ਜਾ ਕੇ। ਤੇ ਗੱਡੀ ਕੋਲ ਆ ਗਏ ਆਪਾਂ, ਗੱਡੀ ਖੋਲੀਏ ਤੇ ਚੱਲੀਏ ਆਪਾਂ। ਇੰਨੇ ਅਸੀਂ ਜਿੰਨੇ ਨਾ ਟਾਈਮ ਜਾ ਰਹੇ ਹਾਂ, ਤੁਸੀਂ ਇੰਨੇ ਦੇਖੋ ਇੰਡੀਆ ਵਾਲੇ ਦੀਆਂ ਵੀਡੀਓ, ਉਹ ਵੀ ਮੈਂ ਨਾਲ ਅਟੈਚ ਕਰਦਾ। ਇੰਨੇ ਤੁਸੀਂ ਉਹ ਦੇਖੋ ਰੰਗ ਢੰਗ, ਇੰਨੇ ਨੂੰ ਅਸੀਂ ਪਹੁੰਚਦੇ ਹਾਂ ਉੱਥੇ।
ਫੋਨ 'ਚ ਭੇਜੀ ਜਾਂਦਾ ਭਰਾ ਨੂੰ।
ਸੋਹਣੀ ਹੈ ਨਾ? ਆਹ ਦੇਖ ਕਿੰਨਾ ਪਿਆਰਾ ਹੈ। ਸਾਰੇ ਹੀ ਖੁੱਲੇ ਆ। ਡਰ ਲੱਗਦਾ।
ਲੋ ਵੀ ਜਾਮ ਮਿਲਣ ਲੱਗ ਗਿਆ ਹੁਣ, ਗਰਮੀਆਂ ਸਟਾਰਟ ਹੋ ਗਈਆਂ, ਸਾਰੇ ਪਾਸੇ ਜਾਮ ਹੀ ਜਾਮ ਹੈ। ਤਕਰੀਬਨ 15-20 ਮਿੰਟ ਹੋ ਗਏ ਸਾਨੂੰ ਖੜਿਆਂ ਨੂੰ ਇੱਥੇ ਅਜੇ।
ਸਹੀ ਗੱਲ ਹੈ।
ਉਹ ਵੀ ਗੱਡੀ ਲਾ ਰਹੇ ਆ। ਰਸ਼ ਬਹੁਤ ਹੈ, ਸੰਗਤ ਬਹੁਤ ਪਹੁੰਚੀ ਹੋਈ ਹੈ ਬਾਈ। ਕਿੱਧਰ ਲਾਈਏ ਆਪਾਂ? ਇੱਧਰ ਲਾ ਦਈਏ ਹੈਂ? ਆਈ ਆਰਾਮ ਨਾਲ, ਥੱਲੇ ਲੱਗ ਗਿਆ।
ਕੁਛ ਨਹੀਂ, ਕੁਛ ਨਹੀਂ।
ਇੱਧਰ ਲਾ ਦਿੰਦੇ ਹਾਂ।
ਇੱਧਰ ਨੂੰ ਚਲਾਓ ਜੋ ਤੇ ਫਾਇਦੇ ਇੱਥੇ ਨਹੀਂ ਲੱਗਣਾ, ਉਹ ਚਲਾ ਦੇਣੇ।
ਉਹ ਗਾਂਹ ਲਾ। ਉੱਥੇ ਲੈ ਜਾ।
ਲੋ ਜੀ, ਪੂਰੀ ਐਨ ਇੰਡੀਆ ਵਾਲੀ ਫੀਲਿੰਗ ਆ ਰਹੀ ਹੈ ਇੱਥੇ ਆ ਕੇ ਹੁਣ ਸਾਨੂੰ, ਠੀਕ ਹੈ ਨਹੀਂ? ਦੇਖੋ ਸੰਗਤਾਂ ਕਿਵੇਂ ਆ ਰਹੀਆਂ, ਗੱਡੀਆਂ ਦੇਖੋ ਇੱਧਰ ਵੀ ਲੱਗੀਆਂ ਹੋਈਆਂ ਤੇ ਉਹ ਸਾਹਮਣੇ ਵੀ ਲੱਗੀਆਂ ਹੋਈਆਂ। ਤੇ ਆ ਬੈਕ ਸਾਈਡ ਇਹਨਾਂ ਨੇ ਫਿਰ ਇੱਧਰ ਤੰਬੂ ਲਾਇਆ ਹੋਇਆ। ਆ ਦੇਖੋ ਕਿੰਨਾ ਇਹਦੇ ਵਿੱਚ ਮਹਾਰਾਜ ਦੀ ਬੀੜ ਹੋਊਗੀ। ਇੱਥੇ ਸੰਗਤਾਂ ਨੂੰ ਰੋਕਣਗੇ ਕਿ ਗੁਰੂ ਘਰ 'ਚ ਫਿਰ ਇੰਨੀ ਸੰਗਤ ਆਉਣੀ ਨਹੀਂ ਨਾ, ਇਸ ਕਰਕੇ ਇਹਨਾਂ ਨੇ ਬਾਹਰ ਤੰਬੂ ਲਾਇਆ ਹੋਇਆ ਵਾਲਾ। ਆਪਣੇ ਨਾਲ ਗੁਰਸ਼ਿੰਦਰ ਸਿੰਘ ਢਿੱਲੋਂ। ਇੱਧਰ ਆ ਮਾੜਾ ਜਿਹਾ। ਜੀ ਸੰਗਤਾਂ ਬਹੁਤ ਜ਼ਿਆਦਾ ਪਹੁੰਚੀਆਂ ਹੋਈਆਂ ਨੇ। ਸੰਤ ਬਾਬਾ ਪ੍ਰੇਮ ਸਿੰਘ ਜੀ ਮੁਰਾੜੇ ਵਾਲੇ, ਉਹਨਾਂ ਦੀ ਬਰਸੀ ਹਰ ਸਾਲ ਮਨਾਈ ਜਾਂਦੀ ਹੈ ਇੱਥੇ, ਤੇ ਸੰਗਤਾਂ ਬਹੁਤ ਜੋਰਾਂ ਸ਼ੋਰਾਂ ਤੇ ਪਹੁੰਚਦੀ ਹੈ। ਪਰਮਾਤਮਾ ਸਭ ਨੂੰ ਤੰਦਰੁਸਤੀ ਬਖਸ਼ੇ। ਤੇ ਜਿਹੜਾ ਗੁਰੂ ਘਰ ਆ ਉਹ ਸਾਹਮਣੇ ਆ, ਤੇ ਜਿਹੜਾ ਤੰਬੂ ਲਾਇਆ ਵਾ ਉਹ ਬੈਕ ਸਾਈਡ ਲਾਇਆ ਵਾ ਪਿੱਛੇ, ਤਾਂ ਜੋ ਬਾਹਲਾ ਰਸ਼ ਨਾ ਪਵੇ। ਉਹ ਦੇਖੋ ਸਾਹਮਣੇ ਨਿਸ਼ਾਨ ਸਾਹਿਬ ਝੂਲਦਾ। ਇਹਨਾਂ ਨੇ ਵੀ ਆਹ ਸਾਈਡ ਛਬੀਲ ਆ, ਆਹ ਸਾਈਡ ਜਲ ਜੀਰਾ ਲਾਇਆ ਵਾ ਸੰਗਤਾਂ ਨੇ। ਬਹੁਤ ਜ਼ਿਆਦਾ ਸੰਗਤ ਪਹੁੰਚੀ ਹੋਈ ਹੈ ਜੀ, ਬਹੁਤ ਜ਼ਿਆਦਾ। ਗੁਰੂ ਘਰ ਵੀ ਬਹੁਤ ਮਸ਼ਹੂਰ ਆ ਤੇ ਬਹੁਤ ਵੱਡਾ ਗੁਰੂ ਘਰ ਹੈ। ਨਵੀਂ ਬਿਲਡਿੰਗ ਬਣਵਾਈ ਇਹਨਾਂ ਨੇ, ਸਾਲ ਕੁ ਹੋਇਆ ਤਕਰੀਬਨ ਹਜੇ। ਤੇ ਤੁਹਾਨੂੰ ਦਿਖਾਉਂਦੇ ਅੱਜ ਸਾਰਾ ਕੁਝ ਇਸ ਬਲੌਗ ਦੇ ਵਿੱਚ। ਜਾਣ ਨੂੰ ਰਾਹ ਕਿਹੜਾ? ਸਤਿ ਸ੍ਰੀ ਅਕਾਲ। ਲੋ ਜੀ, ਹੁਣ ਆਪਾਂ ਗੁਰੂ ਘਰ ਦੇ ਬਿਲਕੁਲ ਫਰੰਟ ਤੇ ਪਹੁੰਚ ਚੁੱਕੇ ਹਾਂ। ਗੁਰਦੁਆਰਾ ਸਿੰਘ ਸਭਾ, ਫਲੈਰੋ, ਬਰੇਸ਼ੀਆ, ਇਟਲੀ।
ਬਹੁਤ ਚੰਗਾ ਲੱਗਦਾ, ਬਹੁਤ ਸੋਹਣਾ ਲੱਗਦਾ ਦੇਖ ਕੇ ਯਾਰ। ਇੰਨੀ ਸੋਹਣੀ ਇਮਾਰਤ, ਇੰਨੀ ਸੋਹਣੀ ਹੈ ਨਾ। ਝੂਲਦੇ ਨਿਸ਼ਾਨ ਹਨ ਪੰਥ ਮਹਾਰਾਜ ਦੇ। ਵਾਹ। ਹੁਣ ਚੱਲਦੇ ਆਪਾਂ ਅੰਦਰ, ਮੱਥਾ ਟੇਕਦੇ ਹਾਂ ਤੇ ਅੰਦਰੋਂ ਦਿਖਾਉਂਦੇ ਤੁਹਾਨੂੰ ਗੁਰਦੁਆਰਾ ਸਾਹਿਬ। ਟਰੀ ਦੇ ਜੋੜਾ ਘਰ ਇੱਥੇ ਸਾਹਮਣੇ। ਇੱਥੇ ਆਪਾਂ ਬੂਟ ਵਗੈਰਾ ਜਮ੍ਹਾਂ ਕਰਾ ਸਕਦੇ, ਰੱਖ ਸਕਦੇ ਹਾਂ। ਕਾਫੀ ਵੱਡਾ ਇਹਨਾਂ ਨੇ ਬਣਾਇਆ ਹੋਇਆ। ਇੱਧਰਲੀ ਸਾਈਡ ਵੀ ਤੇ ਦੂਜੀ ਸਾਈਡ ਵੀ, ਉੱਧਰਲੀ ਸਾਈਡ। ਨੀਚੇ ਲੰਗਰ ਹਾਲ ਹੈ ਤੇ ਉੱਪਰ ਦਰਬਾਰ। ਦਰਬਾਰ ਹਾਲ ਉੱਪਰ ਆ ਮੈਨੂੰ ਲੱਗਦਾ। ਹਾਂ ਸ਼ਾਇਦ, ਆਹ ਦੇਖੋ, ਦਰਬਾਰ ਹਾਲ ਦੀ ਆਪਸ਼ਨ ਉੱਪਰ ਨੂੰ ਹੈ। ਆਹ ਸਾਈਡ ਪੌੜੀ।
ਆਹ ਨਿਸ਼ਾਨ ਸਾਹਿਬ ਦੇ ਨਾਲ ਹੈ ਜੀ, ਨਿਸ਼ਾਨ ਸਾਹਿਬ ਦੇ ਨਾਲ ਹੀ ਭਾਂਡੇ ਲੈ ਕੇ ਆਏ।
ਚਲਿਏ ਜੀ ਫਿਰ।
ਨਿਸ਼ਾਨ ਸਾਹਿਬ ਦੇ ਨਾਲ।
ਉੱਪਰ ਚੱਲਦੇ ਆ। ਬਣਾ। ਵਾਹਿਗੁਰੂ ਸੱਚਾ ਪਾਤਸ਼ਾਹ। ਭਾਈ ਉਰੇ ਆ ਕੇ ਇੰਨਾ ਜ਼ਿਆਦਾ ਫੀਲ ਹੋ ਰਿਹਾ ਹੈ, ਲੱਗਦਾ ਜਿੱਕਣ ਆਪਾਂ ਅਨੰਦਪੁਰ ਸਾਹਿਬ ਪਹੁੰਚ ਗਏ ਹੁੰਦੇ ਹਾਂ ਇੱਕ ਤਰ੍ਹਾਂ। ਇੰਨਾ ਜ਼ਿਆਦਾ ਮਨ ਨੂੰ ਸਕੂਨ ਮਿਲਦਾ।
ਪਿਆਰ ਸੀ। ਬਾਬਾ ਬਿਸ਼ਨ ਸਿੰਘ ਜੀ ਨੇ ਇੱਕੋ ਗੱਲ ਸਿਖਾਈ ਸੀ ਬਾਬਾ ਪ੍ਰੇਮ ਸਿੰਘ ਨੂੰ ਕਿ ਬਾਬਾ ਪ੍ਰੇਮ ਸਿੰਘ ਜੀ, ਗੁਰੂ ਰਾਮਦਾਸ ਦੇ ਘਰ ਨਾਲ ਜੁੜੇ ਰਹੋ, ਤੁਹਾਡੀਆਂ ਦੁਨੀਆ ਤੇ ਜੈ ਜੈਕਾਰਾਂ ਹੋਣਗੀਆਂ। ਅੱਜ ਵੀ ਜਿਹੜੇ ਜੁੜੇ ਨਾ ਗੁਰੂ ਰਾਮਦਾਸ ਦੇ ਘਰ ਦੇ ਨਾਲ, ਇਸ ਗੱਲ ਦੀ ਮੈਨੂੰ ਖੁਸ਼ੀ ਹੈ। ਮੈਂ ਸਟੇਜ ਤੇ ਖੁੱਲ੍ਹ ਕੇ ਕਹਿਣਾ ਚਾਹੁੰਦਾ, ਅੱਜ ਦੇ ਮਰਾਲੇ ਡੇਰੇ ਦੇ ਅੰਦਰ ਜੇ ਮਹਾਂਪੁਰਖਾਂ ਦੀ ਯਾਦ ਅੰਦਰ ਬੈਗੋਵਾਲ ਦੀ ਧਰਤੀ ਤੇ ਕੋਈ ਅਸਥਾਨ ਬਣਿਆ ਜਿੱਥੇ ਸ੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਹੈ।
ਭਾਈ ਡੈਕੋਰੇਸ਼ਨ ਹੀ ਬਹੁਤ ਸੋਹਣੀ ਕਰੀ ਹੋਈ ਹੈ, ਬਹੁਤ ਜ਼ਿਆਦਾ। ਬਹੁਤ ਸੰਗਤ ਨੇ ਰੀਝ ਲਾਈ ਹੋਈ ਬਾਈ।
ਕੰਨੀ ਹੋਵਣਾ, ਆਪਣੇ ਆਪ ਨੂੰ ਮਾਰ ਕੇ ਸੇਵਾ ਕਰਨੀ ਛੋਟੀ ਗੱਲ ਨਹੀਂ ਹੈ ਸਾਧ ਸੰਗਤ।
ਆਹ ਲਾਈਵ ਚੱਲ ਰਿਹਾ ਬਾਹਰ ਤੰਬੂ ਵਾਲਾ, ਢਾਡੀ ਜਥੇ ਲੱਗੇ ਹੋਏ ਜਿੱਥੇ।
ਘੰਟਿਆਂ ਦੇ ਵਿੱਚੋਂ 22
ਤੇ ਇੱਧਰ ਸੱਚਖੰਡ ਮਹਾਰਾਜ ਸੱਚਾ ਪਾਤਸ਼ਾਹ।
ਆ ਪਾ ਦਿਓ ਬਾਬਾ ਜੀ। ਇਹ ਸਾਈਡ ਹਜੇ ਵੀ ਗੁਰੂ ਘਰ ਦੀ ਬਿਲਡਿੰਗ ਦਾ ਕੰਮ ਚੱਲ ਰਿਹਾ। ਇਹ ਸਾਈਡ ਆ ਜਾਣੀ ਕਿ ਮੇਨ ਉਹ ਆ ਗੁਰੂ ਘਰ। ਇੱਧਰ ਵੀ ਸ਼ਾਇਦ ਕੁਝ ਬਣਾਉਣਗੇ ਜਾਂ ਲੰਗਰ ਹਾਲ ਥੋੜ੍ਹਾ ਜਿਹਾ ਵੱਡਾ ਕਰਨਗੇ ਜਾਂ ਦੀਵਾਨ ਹਾਲ ਥੱਲੇ ਵੀ ਬੈਠਣ ਨੂੰ। ਜਦੋਂ ਕੋਈ ਵੱਡਾ ਇਵੈਂਟ ਹੁੰਦਾ ਤਾਂ ਰਸ਼ ਬਹੁਤ ਪੈ ਜਾਂਦਾ, ਫਿਰ ਉਹਦੇ ਕਰਕੇ ਫਿਰ ਆਹ ਜਗ੍ਹਾ ਵੀ ਨਾਲ ਕਵਰ ਕਰਨੀ ਇਹਨਾਂ ਨੇ। ਬਹੁਤ ਸੋਹਣਾ ਯਾਰ, ਵਧੀਆ ਲੱਗਿਆ ਆ ਕੇ, ਮਨ ਨੂੰ ਸ਼ਾਂਤੀ ਮਿਲੀ ਹੈ। ਵਾਹ ਵਾਹ। ਲੋ ਜੀ, ਇੱਧਰ ਬੁੱਕਾਂ ਦੀ ਸਟਾਲ ਲੱਗੀ ਹੋਈ ਆ ਜੀ। ਪੂਰੇ 12 ਵੱਜ ਚੁੱਕੇ ਆ ਤੇ ਸੰਗਤ ਹਜੇ ਵੀ ਆਈ ਜਾਂਦੀ ਉੱਕਣੇ, ਜਿਵੇਂ ਸਵੇਰ ਦੀ ਆ ਰਹੀ ਆ ਉਵੇਂ ਹੀ ਆ ਰਹੀ ਸੰਗਤ ਹਜੇ ਵੀ। ਦੂਰ ਦੂਰ ਤੋਂ ਸੰਗਤ ਬਹੁਤ ਪੁੱਜੀ ਹੋਈ ਹੈ ਇੱਥੇ, ਦੂਰੋਂ ਦੂਰੋਂ ਸੰਗਤ ਬਹੁਤ ਆਈ ਹੋਈ ਹੈ। ਲੋ ਜੀ, ਇੱਥੇ ਜੋੜੇ ਲੱਭਣੇ ਸੌਖੀ ਗੱਲ ਨਹੀਂ ਹੈਗੀ। ਸੰਗਤ ਬਹੁਤ ਅੰਦਰ, ਭੀੜ ਬਹੁਤ ਆ। ਲੋ ਜੀ, ਇੱਧਰ ਹੈਗਾ ਸਰਦਾਈ ਦਾ ਲੰਗਰ ਲੱਗਿਆ ਹੋਇਆ। ਗ੍ਰਾਸੀਏ ਜੀ। ਵਾਹਿਗੁਰੂ ਸੱਚਾ ਪਾਤਸ਼ਾਹ। ਦੇਖ ਤਾਂ ਸਹੀ। ਲੋ ਜੀ, ਸੰਗਤ ਥੱਕਣ ਲੱਗ ਗਈ ਆ, ਹੁਣ ਬੈਠਣ ਨੂੰ ਭਾਲਦੇ, ਹੁਣ ਲੋਕ ਬੈਠਣ ਲੱਗ ਗਏ। ਧੁੱਪ ਸੋਹਣੀ ਆ ਪਰ ਹਵਾ ਚੱਲੀ ਜਾਂਦੀ ਹੈ, ਇੰਨਾ ਮਹਿਸੂਸ ਨਹੀਂ ਹੁੰਦਾ ਹੈਗਾ। ਇੱਧਰ ਬਾਈ ਦੀ ਕਲਾਕਾਰੀ ਦੇਖੋ ਯਾਰ, ਕਿੰਨੀ ਸੋਹਣੀ ਕਰੀ ਹੋਈ ਬਾਈ ਨੇ। ਪੰਜਾਬ ਨਾਨ ਨਕਸ਼ਾ ਸੋਹਣਾ ਲੱਗਦਾ।
Thank you ਜੀ।
ਪੂਰੀ ਐਨ ਬਾਬੇ।
ਕਿਹੜੇ ਬਾਈ?
ਬਣਾਉਂਦੇ ਮੇਖਾ।
ਧਾਗੇ ਨਾਲ ਪਹਿਲਾਂ ਮੈਂ ਬਣਾ ਹਟਿਆ, ਕਿਸੇ ਹੁਣ ਉਡੀਕ ਦੇ ਊੜਾ ਐੜਾ ਲਾ ਕੇ ਦੇਣਾ ਸੀ ਜੀ ਉਹਦਾ ਬਸ।
ਹਾਂ
ਓਕੇ ਓਕੇ ਓਕੇ।
ਹਾਂ,
ਪਹਿਲੇ ਮੈਂ ਬਣਾਉਂਦਾ ਸੀ ਧਾਗੇ ਨਾਲ ਜੀ।
ਅੱਛਾ, ਕਿੰਨੇ ਦਾ ਵੀਰੇ ਉਦਾਂ ਹੈ ਕਿਵੇਂ ਨੂੰ?
ਇਹ 50 ਕੁ ਯੂਰੋ ਦਾ ਹੈ ਜੀ।
ਅੱਛਾ ਜੀ,
ਸਾਰੇ ਤੇ ਆ ਬਾਬਿਆਂ ਦੀ ਫੋਟੋ।
ਹਾਂਜੀ। ਆਹ ਸੰਤਾਂ ਦੀ, ਆਹ ਸਿੱਖਾਂ ਦੀ ਜੀ।
ਹਾਂਜੀ,
ਹਾਂ, ਸਹੀ ਹੈ। ਧਾਗੇ ਨੇ ਬਣਾਈ ਹੋ ਨਾ?
ਹਾਂ ਹਾਂ, ਧਾਗੇ ਨਾਲ ਸਾਰੀ।
ਹਾਂਜੀ, ਧਾਗੇ ਨਾਲ ਜੀ। ਹਾਂਜੀ।
ਬਾਬਾ ਦੀਪ ਸਿੰਘ।
ਤੇ ਮਿਹਨਤ ਬਹੁਤ ਜ਼ਿਆਦਾ ਜੀ।
ਕਿੰਨੀ ਯੂਨੀਕ ਹੈ ਨਾ ਉੱਦਾਂ ਦੀ, ਕਿੰਨੀ ਡਿਫਰੈਂਟ ਜਿਹੀ ਚੀਜ਼ ਬਣਾਈ ਵੀ ਹੈ। ਧਾਗਾ ਪਸ਼ਮ ਹੈ, ਸੋਹਣਾ ਬਾਈ ਦੀ ਕਲਾਕਾਰੀ ਯਾਰ।
ਪਾਰਕਿੰਗ ਤਾਂ ਸਾਰੀ ਫੁੱਲ ਹੋ ਗਈ ਆਪੋ। ਇੱਥੇ ਨਾ ਗੱਡੀ ਲਾ ਦਿਓ ਬਾਈ, ਜਾਮ ਹੋ ਜਾਣਾ। ਕੱਢਣ ਲੱਗਿਆ ਮੈਨੂੰ ਲੱਗਦਾ, ਕੱਢਣ ਲੱਗਿਆ।
ਪਰ ਉਹਨੇ ਦੇ ਕਿੰਨੀ ਗਲਤ ਲਾਈ ਫਰੀ, ਨਿਕਲ ਜਾਣੀ ਹੈ ਪਰ।
ਹਾਂ, ਤੇ ਹੁਣ ਤੁਹਾਨੂੰ ਆਪਾਂ ਲੈ ਕੇ ਚੱਲਦੇ ਉਧਰ ਤੰਬੂ 'ਚ। ਜਵਾਕ ਦਾ ਉੱਡ ਗਿਆ ਬੁਲਬੁਲਾ, ਉਹ ਗਾਤੋ ਜੀ ਤੀ ਤੇ ਉਧਰ ਤਾਂ ਉਹਦੇ ਘਰਾਟ ਪਾਤਾ ਉਹਨੇ, ਉਧਰ ਰੋਣ ਲੱਗ ਗਈ।
ਉਹਨਾਂ ਨੇ ਕਿਹਾ ਸੀ, ਉਹਨਾਂ ਦੇ ਰਾਹ ਤੇ ਤੁਰਦਿਆਂ ਤੁਸੀਂ ਪ੍ਰਣ ਕਰੋ ਕਿ ਅਸੀਂ ਪੰਜਾਬ ਦੀ ਧਰਤੀ ਤੇ ਜੇ ਹੋਰ ਨਹੀਂ ਤੇ ਘੱਟੋ ਘੱਟ ਪੰਜ ਬੱਚੇ ਪੜ੍ਹਾ ਦਿਆਂਗੇ। ਕਿਸੇ ਦੀ ਘੱਟ ਕਮਾਈ ਹੈ, ਮੈਂ ਇੱਕ ਬੱਚਾ ਪੜ੍ਹਾ ਦਿਆਂਗਾ। ਮੈਂ ਬਾਬਾ ਪ੍ਰੇਮ ਸਿੰਘ ਜੀ ਦੇ ਪੂਰਨਿਆਂ ਤੇ ਤੁਰਨਾ। ਸਕੂਲ ਨਹੀਂ ਖੋਲ੍ਹ ਸਕਦੇ, ਚਲੋ ਅਸੀਂ ਕਾਲਜ ਨਹੀਂ ਖੋਲ੍ਹ ਸਕਦੇ, ਇਹ ਵੀ ਪ੍ਰਤੀਗਿਆ ਕਰੋਗੇ ਕਿ ਅਸੀਂ ਸਪਾਂਸਰ ਕਰਾਂਗੇ ਜੀ ਪੰਜ ਬੱਚੇ, ਇੱਕ ਬੱਚਾ, ਦੋ ਬੱਚੇ? ਜੈਕਾਰਾ ਲਗਾਓ ਨਾ ਜੀ।
ਸਤਿ ਸ੍ਰੀ ਅਕਾਲ।
ਇਹ ਕੁਝ ਪ੍ਰੈਕਟੀਕਲ ਹੈ ਸਾਧ ਸੰਗਤ। ਆਓ ਮੈਂ ਕਰਾਂਗਾ। ਅੱਜ ਦੇ ਬਜ਼ੁਰਗਾਂ ਦੇ ਮਰਨ ਉੱਤੇ ਕਿੰਨੇ ਗਾਹਣੇ ਪੈ ਗਏ ਨੇ ਤੇ ਉਹਦਾ ਰਿਜ਼ਲਟ ਕੀ ਹੋਣਾ? ਕਿਸੇ ਨਾ ਕਿਸੇ ਰੁੱਖ ਨੂੰ ਰੱਸਾ ਪਾ ਕੇ ਫਾਹਾ ਹੀ ਲੈਣਾ ਪੈਣਾ। ਉਹ ਸਮਾਜ ਸੁਧਾਰ ਦੀਆਂ ਗੱਲਾਂ ਅੱਜ ਲੋੜ ਬਹੁਤ ਜ਼ਿਆਦਾ ਹੈ, ਪਹਿਲੇ ਨਾਲੋਂ ਜ਼ਿਆਦਾ ਲੋੜ ਹੈ।
ਲੋ ਜੀ, ਹੁਣ ਸੰਗਤ ਲੱਗੀ ਵਾਪਸ ਜਾਣ ਘਰਾਂ ਨੂੰ ਤਕਰੀਬਨ, ਤੇ ਹੁਣ ਟਾਈਮ ਵੀ ਵਾਹਵਾ ਹੋ ਗਿਆ। ਇਹ ਸੀਗੀ ਬਰਸੀ ਜੀ ਸੰਤ ਬਾਬਾ ਪ੍ਰੇਮ ਸਿੰਘ ਜੀ ਮੁਰਾੜੇ ਵਾਲਿਆਂ ਦੀ, ਜੋ ਕਿ ਸੰਗਤ ਬਹੁਤ ਹੀ ਧੂਮ-ਧਾਮ ਨਾਲ ਮਨਾਉਂਦੀ ਹੈ ਇੱਥੇ ਬਰੇਸ਼ੀਆ ਦੇ ਵਿੱਚ, ਫਲੈਰੋ ਗੁਰੂ ਘਰ ਦੇ ਵਿੱਚ। ਵੀਡੀਓ ਬਣਾਉਂਦੇ ਹੋਏ ਕੋਈ ਗਲਤੀ ਮਲਤੀ ਹੋ ਗਈ ਤਾਂ ਮਾਫ ਕਰਿਓ। ਤੇ ਅੱਜ ਦਾ ਬਲੌਗ ਇੰਨਾ ਕੁ ਸੀ, ਉਮੀਦ ਕਰਦਾ ਤੁਹਾਨੂੰ ਵਧੀਆ ਲੱਗਿਆ ਹੋਊਗਾ। ਜੇ ਵਧੀਆ ਲੱਗਿਆ, ਲਾਈਕ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਮਿਲਦੇ ਆ ਤੁਹਾਨੂੰ ਸਾਰਿਆਂ ਨੂੰ ਕੱਲ੍ਹ ਦੇ ਬਲੌਗ ਦੇ ਵਿੱਚ, ਉਦੋਂ ਲਈ ਸਤਿ ਸ਼੍ਰੀ ਅਕਾਲ ਜੀ।